ਲੋ ਜੀ, ਬ੍ਰੇਕਫਾਸਟ ਕਰਨ ਲੱਗੇ ਆ ਪਿੰਨੀਆਂ ਨਾਲ। ਕੱਲ੍ਹ ਬਣਾਈਆਂ ਸੀ ਖੋਆ ਕੱਢ ਕੇ, ਦੇਸੀ ਘਿਓ ਦੀਆਂ ਪਿੰਨੀਆਂ। ਲੋ ਜੀ, ਹੁਣ ਅਸੀਂ ਜਾ ਰਹੇ ਹਾਂ ਸ਼ਾਪਿੰਗ ਕਰਨ ਤੇ ਰਸਮ ਨੂੰ ਦਵਾਈ ਦਵਾ ਕੇ ਲੈ ਕੇ ਆਉਣੀ ਹੈ। ਜਾਣਾ ਹੈ, ਜਾਣਾ ਹੈ। ਉਹ ਫਾਰਮੇਸੀ ਉੱਧਰ ਈਪਰ ਵਾਲੀ ਖੁੱਲ੍ਹੀ ਹੋਊਗੀ। ਚਲੋ ਮੁੰਡੇ, ਬੈਠੋ ਬਈ। ਚਲੋ ਜੀ। ਹਾਂ, ਚੱਲ ਚੱਲ, ਬੈਠੋ, ਬੈਠੋ ਫਿਰ ਹੁਣ। ਖੋਲ੍ਹ ਤਾਂ ਸਹੀ ਜ਼ੋਰ ਨਾਲ ਫਿਰ। ਖੋਲ੍ਹ ਜੇ, ਹਾਂ। ਓ ਬਰਾਵੋ। ਚਲੋ, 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 ਚਲੋ। ਹੁਣ ਉਹ ਦੂਏ ਤਰ੍ਹਾਂ। ਆ ਜਾ, ਆ ਜਾ, ਆ ਜਾ, ਪਹਿਲਾਂ ਗੱਡੀ ਆਉਂਦੀ ਪਿੱਛੇ। ਲੋ ਜੀ, ਇਹਨੇ ਇੰਡੀਆ ਵਾਲੇ 1 ਰੁਪਈਏ ਨਾਲ ਨਾ, ਨਹੀਂ ਰੁਪਈਆ ਤਾਂ ਹਰ 1 ਰੁਪਈਆ ਇਹ ਕੁਦਰਤੀ ਘਰ ਚ ਲੱਭਿਆ ਆ। ਤਾਂ ਹਾਂ ਤਾਂ ਦੇ ਫਿਰ, ਆਹ ਦੇਖ ਤਾਂ, ਹਾਂ। ਹਾਂ, ਹੁਣ ਇਹਨੇ ਇਹਦੀ ਸੋਲ ਦੀ ਨਾ ਚਾਕਲੇਟ ਲੈਣੀ ਨੇ ਆਪਣੀ ਦੀ।
ਚਾਕਲੇਟ ਲੈਣੀ, ਉੱਥੇ ਚੀਜ਼ਾਂ ਨਹੀਂ ਖਾਣੀਆਂ।
ਓਕੇ, ਚਾਕਲੇਟ ਲੈ ਲਈ ਕੱਲੀ ਫਿਰ। ਹੁਣ ਜਾਣਾ ਡੈਕਟਲੌਨ ਦੇ ਵਿੱਚ। ਜਦੋਂ ਆਪਾਂ ਬਾਹਰ ਆਉਂਦੇ ਸ਼ਾਪਿੰਗ ਕਰਨ, ਕੋਈ ਨਾ ਕੋਈ ਚੀਜ਼ ਪਸੰਦ ਆ ਜਾਂਦੀ ਆ। ਅਸੀਂ ਹੁਣ ਅੱਜ ਉੱਦਾਂ ਗੇੜਾ ਕੱਢਣ ਆਏ, ਤਪੇਤੋ ਲੱਗੀ ਹੋਈ ਸੀ 60 ਯੂਰੋ ਦੀ, 100 ਤੋਂ ਕੱਟ ਕੇ 60 ਯੂਰੋ ਦੀ ਤਪੇਤੋ ਲੱਗੀ ਸੀ, ਉਹ ਚੱਕੀ ਆ ਹੁਣ। ਤੇ ਹੁਣ ਲੈਣੇ ਆ ਬੂਟ, ਜੇ ਮਿਲ ਜਾਣ। ਤੈਨੂੰ ਦਵਾ ਤੇ ਮੈਂ 2 ਹਫ਼ਤੇ ਪਹਿਲਾਂ, ਹੁਣ ਮੈਂ ਲੈਣੇ ਆਪਣੇ ਵਾਸਤੇ, ਉਹ ਨਹੀਂ ਬਸ। ਲੈ ਲਈ ਤੂੰ। ਲੋ ਜੀ, ਬੈਨਵਨੂਤੀ ਡੈਕਤਲੌਨ। ਡੈਕਤਲੌਨ। ਲੋ ਵੀ ਆਪਾਂ ਬੂਟ ਵੀ ਲਿਆਂਦੇ। ਇਹ ਬੂਟ ਯਾਨੀ ਕਿ ਮਾਈਨਸ 15-16 ਡਿਗਰੀ ਤੱਕ ਜਾ ਸਕਦੇ ਆਪਾਂ ਇਹਦੇ ਵਿੱਚ। ਬਰਫ਼ ਵਾਲੇ ਆ, ਵਿੱਚ ਬਰਫ਼ ਤੇ ਵਿੱਚ ਪਹਾੜਾਂ ਤੇ, ਜਿੱਥੇ ਮਰਜ਼ੀ ਜਾਓ। ਵਧੀਆ, ਮੇਰੇ ਖਰਾਬ ਹੋ ਗਏ ਦੂਜੇ ਯਾਰ, ਆਹ ਤਾਂ ਲਿੱਤੇ ਨਵੇਂ। ਇੱਕ ਆਪਾਂ ਲੈ ਲਈ ਆਹ ਟੋਪੀ ਜਿਹੜੀ ਸਿਰ ਤੇ ਲਈ ਹੋਈ ਹੈ, ਕਿਉਂਕਿ ਦੂਜੀ ਯਾਰ ਮੇਰੇ ਤੋਂ ਲੈ ਨਹੀਂ ਹੁੰਦੀ, ਉਹ ਵਾਲ ਦੁਖਣ ਲੱਗ ਜਾਂਦੇ, ਵਾਲਾਂ ਦਾ ਨਾਸ ਵੱਜ ਜਾਂਦਾ। ਆਹ ਸਹੀ ਆ, ਉੱਪਰੋਂ ਖੁੱਲ੍ਹੀ ਹੁੰਦੀ ਆ ਇਹ। ਹੁਣ ਜਾਣਾ ਆਪਾਂ ਨੇ ਈਪਰ ਦੇ ਵਿੱਚ, OVS ਜਾਣਾ ਹਜੇ, ਦੋ ਤਿੰਨ ਚੀਜ਼ਾਂ ਹਜੇ ਹੋਰ ਲੈਣੀਆਂ। ਯਾਨੀ ਕਿ ਅੱਜ ਸੰਡੇ ਆਪਾਂ ਨੂੰ 250-300 ਯੂਰੋ ਚ ਪੈਣਾ। ਲੋ ਵੀ ਆਪਾਂ ਪਹੁੰਚ ਚੁੱਕੇ ਆ ਇਸ ਟਾਈਮ ਈਪਰ। ਹਾਂ। ਆ ਜਾ, ਆ ਜਾ ਇੱਧਰ ਨੂੰ। ਮਸਾਲੇ ਨਾਲ ਬਣਾਉਂਦੇ ਆ।
ਰਸਮ ਜਿੱਪ ਲਾ ਲਾ ਪੁੱਤ, ਗਰਮੀ ਲੱਗਦੀ ਹੈ? ਨਾ ਨਾ, ਅੰਦਰ ਨਹੀਂ ਹੁਣ ਖੋਲ੍ਹਣਾ, ਬਾਹਰ ਜਾਣਾ ਹੁਣ ਆਪਾਂ ਨੇ ਬਸ। ਤਾਂ ਬਸ ਕਰੋ, ਦੀਦੀ ਨੂੰ ਦੇ ਦੇ ਹੁਣ ਥੋੜ੍ਹਾ ਜਿਹਾ। ਗਾਹਾਂ ਰਾਜਸਥਾਨ ਤੋਂ ਆਇਆ। ਤੁਹਾਨੂੰ ਇੱਥੇ ਵੇਚ ਦੇਣਾ ਅੱਜ ਵਾ, ਤੁਹਾਨੂੰ ਵੇਂਦੀ ਤੋਂ ਕਰ ਦੇਣਾ ਇੱਥੇ। ਕੁਝ ਹੋਰ ਸਮਾਨ ਲੈ ਜਾਣਾ ਤੁਹਾਨੂੰ ਵਿੱਚ ਦੇ ਕੇ, ਠੀਕ ਹੈ? ਓਕੇ, ਤੁਹਾਡਾ ਕਾਸਾ ਕਰਾ ਦੇਣਾ ਅੱਜ। ਹਾਂ, ਬੈਟਮੈਨ ਵਾਲੀ ਲੈਣੀ ਤਾਂ ਹੁਣ?
ਹਾਂਜੀ।
ਕਿੱਥੇ ਚੱਕੀ ਹੈ ਇਹ ਬੈਟਮੈਨ ਵਾਲੀ? ਹਾਂਜੀ, ਆਇਆ ਇੱਕ ਮਿੰਟ। ਸਾਰਾ ਟੱਬਰ ਲੱਗਿਆ ਵਾ, ਹੁਣ ਤੁਸੀਂ ਬਹਿ ਜਾਓ ਕਰੋ, ਮੈਂ ਆਪ ਹੀ ਲੈ ਲੈਣੀ ਜਿਹੜੀ ਲੈਣੀ ਆ। ਹਾਂਜੀ, ਕੀ ਆਇਆ ਇਹ? ਯੂਨੀਕੋਰਨ ਆ?
ਡਾਲੀ ਆ।
ਡੋਲੀ ਲੈ ਕੇ ਗਏ ਤੂੰ ਥੋੜਾ ਟਾਈਮ ਪਹਿਲਾਂ ਹਜੇ। ਨਤਾਲਿਆ ਦਾ ਸੀਜ਼ਨ ਚੱਲਦਾ ਹੈ ਜੀ, ਚਾਕਲੇਟਾਂ ਮਠਿਆਈਆਂ ਨਾਲ ਭਰੀ ਪਈ ਹੈ ਸਾਰੇ ਪਾਸੇ ਹੀ, ਪਰ ਇੰਨੀ ਜ਼ਿਆਦਾ ਲੱਗੀ ਹੈ ਨਾ ਮਠਿਆਈਆਂ, ਚਾਕਲੇਟਾਂ ਬਹੁਤ ਜ਼ਿਆਦਾ। ਉਹ ਬੱਲੇ ਬੱਲੇ ਬੱਲੇ, ਹੌਲੀ ਹੌਲੀ ਭਜਾ। ਹਾਂਜੀ Joban ਜੀ, ਕੀ ਕਰਦੇ ਹੋ? ਚਲੋ ਚੱਲੀਏ ਹੁਣ, ਆਜੋ। ਮਾਰਕੀਟਾਂ 'ਚ ਆ ਤਾਂ ਕਰ ਜਾਂਦੇ ਆ, ਟਾਈਮ ਬਹੁਤ ਲੱਗ ਜਾਂਦਾ। ਤਕਰੀਬਨ ਹਨੇਰਾ ਹੀ ਹੋ ਗਿਆ ਬਾਹਰ ਤਾਂ। ਕਿਹੜੇ ਟਾਈਮਾਂ ਦੇ ਆਏ ਵੇ ਸੀ, ਪਰ ਅੱਜ ਮਾਰਕੀਟ ਵੀ ਦੋ ਦਿਨ ਘੁੰਮੇ ਆ। ਲੋ ਜੀ, ਜਦੋਂ ਅੰਦਰ ਵੜੇ ਸੀ ਦਿਨ ਖੜਾ ਸੀ, ਤੇ ਹੁਣ ਲਾਈਟਾਂ ਵੀ ਜਗ ਗਈਆਂ। ਉਹ ਉੱਠੋ ਬਈ, ਓੜੀ ਰਸਮੇ, ਘਰ ਆ ਗਿਆ ਪੁੱਤ। ਹੋਰ ਅੱਛੇ, ਉੱਠੋ ਪੁੱਤ, ਆ ਜਾਓ ਪੁੱਤ, ਆ ਜਾਓ, ਆ ਜਾਓ, ਆ ਜਾਓ। ਚਲੋ ਚਲੋ, ਨਿਕਲੋ, ਆ ਜਾਓ। ਚੱਲ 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 ਚੱਲ, ਆ ਜਾ, ਆ ਜਾ, ਆ ਜਾ, ਚੀਜ਼ੀ ਖਾਊਂਗਾ, ਆ ਜਾ। ਗਾਲ ਗੋਦੀ ਚੱਕ, ਗੋਦੀ ਚੱਕਦਾ ਆਪਣੇ ਪੁੱਤ ਨੂੰ, ਆ ਜਾ। ਥੱਕ ਗਏ ਬਾਈ ਅੱਜ ਤਾਂ ਯਾਰ, ਕੋਈ ਮਾਰਕੀਟ ਛੱਡੀ ਨਹੀਂ। ਤਿੰਨ ਚਾਰ ਮਾਰਕੀਟਾਂ 'ਚ ਘੁੰਮ ਕੇ ਆਏ ਆ। ਜੇ ਇੱਕ ਮਾਰਕੀਟ 2 ਘੰਟੇ ਵੀ ਲਾਏ ਤਾਂ ਸਮਝ ਲਓ, ਦੇਖ ਲਓ ਤੁਸੀਂ, 6 ਘੰਟੇ ਹੋ ਗਏ। ਰੋਟੀ ਪਾਣੀ ਖਾਈਏ ਜਾ ਕੇ, ਭੁੱਖ ਲੱਗੀ ਪਈ ਹੈ। ਆਰਾਮ ਨਾਲ ਪੁੱਤ, ਆਰਾਮ ਨਾਲ।
ਗੱਡੀ 'ਚ ਸੌਂ ਲਏ ਤੁਸੀਂ ਦੋਵੇਂ, ਸੌਂ ਲਏ, ਤੂੰ ਵੀ ਸੁੱਤੀ ਦੀ। Joban, ਹੈਪੀ ਬਰਥਡੇ ਨੂੰ ਖੋਲੂਗੇ? ਉਹ ਹੈਪੀ ਮਾ ਲੈ ਦੇਖ ਲੈ, ਇਹ ਕਰ ਲੂਗਾ ਬੇਟਾ ਹੈਪੀ ਬਰਥਡੇ ਨੂੰ। ਉਹ ਤਾਂ ਹੈਪੀ ਬਰਥਡੇ ਨੂੰ ਖੋਲੂਗੇ। ਚਾ ਤੋੜ ਦੇਣਾ ਹੈਪੀ ਬਰਥਡੇ ਤੱਕ ਤਾਂ ਫਿਰ ਇਹ।
ਨਹੀਂ ਤੋੜਦਾ, ਨਵੀਂ ਤਾਂ ਲਿਆਂਦੀ ਆ।
ਅੱਛਾ।
ਹੋਰ ਕਿਆ? ਉਹ ਕਹਿੰਦੀ
ਤੂੰ ਜ਼ਿਆਦਾ ਨਾ ਮੈਡਮ ਬਣੀ ਦੀ।
ਨਹੀਂ, ਇੱਥੋਂ ਤੋਂ।
ਅਨਬਾਕਸ। ਖੜ ਜਾ, ਮੈਂ ਖੋਲਦਾ ਫਿਰ, ਮੈਂ ਖੋਲਦਾ, ਖੜ ਜਾ। ਉਹ ਤਾਂ ਹੈਪੀ ਬਰਥਡੇ ਤੇ ਚਲਾ ਲਈ। ਹਾਂ। ਮੈਂ ਤਾਂ ਲਾ ਦਿੰਦਾ ਹੈਪੀ ਬਰਥਡੇ ਤੱਕ ਛੱਡ ਦੇਗਾ ਤੂੰ।
ਮੈਨੂੰ ਤਾਂ ਲੱਗਦਾ ਉਹਦਾ।
ਹੈਂ?
ਮੈਨੂੰ ਤਾਂ ਲੱਗਦਾ।
ਉਹ ਖੜ ਜਾ, ਉਹ ਤੈਨੂੰ ਦੱਸ ਤਾਂ ਦਵਾਂ ਤਾਂ ਤੋੜ ਦੇਣਾ ਨਹੀਂ ਪੁੱਤ। ਆ ਲੈ, ਇੱਥੋਂ ਖੋਲਣਾ। ਆ ਲੈ, ਉਰੇ ਤੋਂ। ਹੈਂ? ਹੈਂ? Oh, mamma mia, che macchine dentro!
ਨਾ ਪਾਪਾ, ਸਾਨੂੰ ਲੱਗੇ ਤਾਂ ਪਤਾ ਨਹੀਂ।
Oh, che bello! ਆ ਤੋੜਨੇ ਬਾਹਲਾ ਨਾ ਉੱਪਰ ਨੂੰ ਚੱਕੀ ਜਾਵੇ ਪੁੱਤ ਇਹਨੂੰ ਹੁਣ। ਅੱਛਾ। ਹਾਂ। Joban ਦਾ ਆਉਂਦਾ ਏ 28 ਤਰੀਕ ਨੂੰ ਹੈਪੀ ਬਰਥਡੇ। ਅਸੀਂ ਅੱਜ ਗਏ ਸੀ ਉੱਪਰ, ਉੱਤੇ ਇਹ ਲੱਗਿਆ ਵਾ ਸੀ ਆਫਰ ਤੇ, ਤੇ ਅਸੀਂ ਸੋਚਿਆ ਵੀ ਚੱਲ ਲੈ ਚੱਲਦੇ ਆ ਵੀ ਜਨਮ ਦਿਨ ਇਹਨੂੰ ਖੋਲਾਂਗੇ, ਇਹਦੀ ਅਨਬਾਕਸਿੰਗ ਕਰਾਂਗੇ। ਪਰ ਇਹ ਗੱਡੀ 'ਚ ਖੋਲ੍ਹਣ ਲੱਗਿਆ ਤਾਂ ਪਹਿਲਾਂ ਤਾਂ ਕਹਿੰਦਾ ਹੁਣ ਦਿਓ ਮੈਨੂੰ। ਇਹ ਜਨਮ ਦਿਨ ਨੂੰ 6-7 ਦਿਨ ਪਏ ਪੁੱਤ, ਮੈਨੂੰ ਤਾਂ ਲੱਗਦਾ ਨਹੀਂ ਉਦੋਂ ਤੱਕ ਰਹਿ ਜਾਊਗਾ ਇਹ। ਦੇਖਦੇ ਹਾਂ, ਜੇ ਰਹਿ ਜਾਵੇ ਤਾਂ ਵਧੀਆ ਗੱਲ ਹੈ। ਆਹ ਲਿਆਂਦੇ ਆਪਾਂ ਨੇ ਸਪੋਰਟਸ ਮਾਰਕੀਟ ਚੋਂ ਬੂਟ। ਇਹ ਵੀ ਆਫਰ ਤੇ ਲੱਗੇ, 70 ਤੋਂ ਕੱਟ ਕੇ 45 ਤੇ ਲੱਗੇ ਵੇ ਸੀ ਇਹ ਵੀ। ਪਹਿਲਾਂ ਮੈਨੂੰ ਐਂ 70 ਦੇ ਹੀ ਆ, ਪਰ 45 ਦੇ ਆ। ਸੋਹਣੇ ਆ, ਉੱਦਾਂ ਬਰਫ਼ ਬੁਰਫ਼ ਤੇ ਪਾਉਣ ਨੂੰ ਸਹੀ ਆ ਇਹ। ਗਰਮ ਹੈ, ਮਾਈਨਸ 15 ਡਿਗਰੀ ਤੱਕ ਕੰਮ ਕਰਦੇ, ਵਾਟਰ ਪ੍ਰੂਫ ਆ ਇਹ। ਆਹ ਦੇਖੋ, ਇਹ ਵਾਟਰ ਪ੍ਰੂਫ। ਤੈਨੂੰ ਪਤਾ ਨਹੀਂ ਜੋ ਮੈਂ ਰੋਟੀ ਖਾਂਦਾ, ਤੂੰ ਤਾਂ ਟਰੱਕ ਛੇੜੀ ਜਾਨੀ ਆ।
ਉੱਧਰ ਲੈ ਕੇ ਚੱਲ।
ਉੱਧਰ ਨੂੰ ਲੈ ਕੇ ਚੱਲ, ਹਾਂ।
ਮੈਂ ਉੱਧਰ ਜਿੱਥੇ
ਅਲਾਸਕਾ ਤੋਂ ਸਿੱਧਾ, ਕਿੱਧਰ? ਰਸ਼ੀਆ ਤੋਂ ਸਿੱਧਾ ਅਲਾਸਕਾ।
ਮੈਂ
ਯਾਰ, ਕੈਨੇਡਾ ਬਾਈ ਰੋਡ ਆਵੇ।
ਲੈ ਕੇ ਚੱਲ।
ਨੀ ਬਿੱਲੋ ਜੱਟ ਨੇ ਟਰਾਲਾ ਪਾਉਣਾ ਈ।
ਸਾਰੇ ਕੋਲ।
ਹੋ ਗਿਆ ਬਈ ਓਏ।
ਪਹਿਲਾਂ ਰੋਟੀ ਖਾ।
ਰਸਮ Joban ਦਾ ਪੱਕਾ ਦੇਖ ਡਰਾਈਵਰ ਬਣਨਾ ਬੜਾ ਹੋ ਕੇ।
ਆ ਗੱਡੀ ਦੇ ਮੋਦੀ ਦੀ।
ਪੱਕਾ ਡਰਾਈਵਰ ਬਣੂਗਾ ਇਹ, ਗੱਡੀਆਂ ਦਾ ਜਿੰਨਾ ਸ਼ੌਂਕ ਹੈ ਇਹਨੂੰ ਨਾ, ਇਹ ਪੱਕਾ ਡਰਾਈਵਰ ਬਣੂਗਾ।
ਇੱਧਰ ਨੂੰ ਕਹੀ ਜਾਂਦਾ ਤੂੰ, ਇੱਧਰ ਨੂੰ।
ਗੱਡੀ ਵਾਲਾ ਲੈਣਾ।
ਉਹ ਨਾ, ਸਹੀ ਗੱਲ।
ਉਹ ਗੱਡੀ ਕਿਹੜੀ?
ਕਿਹੜੇ? ਇਹ ਹੈਗਾ quattro। ਇਹ ਹੈਗਾ quattro। ਉਹ sette। Sette, ਇਹ ਆ ਗਿਆ ਬਈ ਇੱਧਰ ਜੱਟ ਨੇ ਟਰਾਲਾ ਪਾਉਣਾ।
57, 5।
ਖੇਡ ਰਹੇ ਨੇ ਨਾਲ। ਟਰਾਲਾ ਤਾਂ ਹੈਗਾ ਤੇਰਾ, ਟਰਾਲਾ ਕਿੱਥੇ ਤੇਰਾ?
57।
57, ਓਕੇ। ਆ ਤੁਸੀਂ ਖਲਾਰਾ ਪਾਇਆ ਪੁੱਤ। ਆ ਬਈ ਤੁਹਾਨੂੰ ਖਲਾਰਾ ਦਿਖਾਉਣਾ ਮੈਂ ਇਹਨਾਂ ਦਾ। ਖਲਾਰਾ ਦੇਖਿਓ। ਆ ਦੇਖੋ, ਇਹਦਾ ਖਲਾਰਾ ਇਹਨਾਂ ਦਾ।
ਐ ਜਮੇ ਚਿੜੀਆ ਘਰ ਬਣਾਇਆ ਪਿਆ ਤੁਸੀਂ, ਚਿੜੀਆ ਘਰ ਨਹੀਂ ਬਣਾਇਆ ਪਿਆ। ਸਫਾਈ ਕਰਕੇ ਪਿੱਠ ਨਹੀਂ ਮੋੜਨ ਦਿੰਦੇ ਇਹ ਜਦੇ ਫੇਰ। ਬਸ ਆਹ ਪਿਆ ਹੁਣ ਟਰਾਲਾ ਇਹਦਾ।
ਬਚਿਆ ਹੋਇਆ।
ਰਸਮ ਉਹ ਕਿੱਥੇ ਦੀ ਗੱਡੀਆਂ ਵਿੱਚ ਸੀ ਜਾਂਦੇ ਆ? ਹਾਂ।
ਇੱਕ ਉਹ ਪਈ ਆ।
ਹਾਂ। Joban, ਉੱਪਰ ਆ ਜਾ ਪੁੱਤ, ਹੁਣ ਚਾਰ ਸਾਹਿਬਜ਼ਾਦੇ ਫਿਲਮ ਦੇਖਣ ਲੱਗੇ ਆਪਾਂ। ਬਾਈ, ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਚਾਰ ਸਾਹਿਬਜ਼ਾਦੇ ਫਿਲਮ। ਸ਼ਹੀਦੀ ਦਿਹਾੜੇ ਚੱਲਦੇ ਆ ਹੁਣ। ਅਸੀਂ ਕੱਲ੍ਹ ਵੀ ਦੇਖੀ ਤੇ ਅੱਜ ਵੀ ਦੇਖਣ ਲੱਗੇ। ਕੱਲ੍ਹ ਕਹਾਣੀ ਸੁਣਾਈ ਸੀ ਨਾ?
ਗੁਰੂ ਤੇਗ ਬਹਾਦਰ ਜੀ ਨੇ ਜ਼ੁਲਮ ਦਾ ਸਾਹਮਣਾ ਕੀਤਾ। ਉਹਨਾਂ ਕਸ਼ਮੀਰੀ ਪੰਡਤਾਂ
ਚੱਲ Joban, ਆ ਜਾ ਉੱਪਰ ਪੁੱਤ, ਲੱਗੀ ਫਿਲਮ, ਆ ਜਾ।
ਜਦੋਂ ਇਹ ਸ਼ਬਦ ਵੀ ਈਜਾਦ ਨਹੀਂ ਹੋਇਆ।
ਉਹ ਦੇਖੋ।
ਆਹੀ ਕੋਈ 10 ਲੱਖ ਦੇ ਕਰੀਬ।
42 ਦੇ ਸਾਹਮਣੇ 10 ਲੱਖ! ਸਿੰਘਾਂ ਦੇ ਜੋਸ਼ ਤੋਂ ਕਿੰਨਾ ਡਰਦੀ ਹੈ ਮੁਗਲ ਫੌਜ।
ਵਾਹ ਜੁਝਾਰ ਸਿੰਘ ਵਾਹ! ਮਾਂ ਪਰ ਤੀਰ, ਪਿਤਾ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ, ਪਰ ਤੂੰ ਤਾਂ ਥੋੜ੍ਹੇ ਤੋਂ ਵੀ
ਕਿਆ ਦੇਖ ਰਹੇ ਆਪਾਂ? ਕਿਹੜੀ?
1.25 ਲੱਖ ਸੇ ਏਕ ਲੜਾਊਂ, ਗੋਬਿੰਦ ਸਿੰਘ ਨਾਮ ਕਹਾਊਂ।
ਚਾਰ? ਚਾਰ ਸਾਹਿਬਜ਼ਾਦੇ, ਹਾਂ, ਚਾਰ ਸਾਹਿਬਜ਼ਾਦੇ।
ਇੱਕ ਸਿੰਘ 1.25 ਲੱਖ ਦੇ ਬਰਾਬਰ।
ਹੋਰ ਕਿੰਨੇ ਹੋਣਗੇ? 100, 500, 1000? 80 ਲੱਖਾਂ ਵਿੱਚ ਆਂ।
ਮੈਂ ਜਨਾਬ ਵਜ਼ੀਰ ਖਾਨ ਨਾਲ ਮਸ਼ਵਰਾ ਕਰਕੇ ਆਨਾ ਵਾਂ। ਤੂੰ ਜਾ।
ਤੁਸੀਂ ਜਾਓ।
ਲੋ ਜੀ, ਬਾਕੀ ਅੱਜ ਦਾ ਵਲੌਗ ਇੰਨਾ ਕੁ ਸੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।